ਹਾਂਜੀ, ਅੱਜ ਆਪਾਂ ਨੇ ਅੰਬ ਲੈ ਲਏ ਨੇ। ਆਹ ਦੇਖੋ, ਹੁਣ ਇਹਨਾਂ ਨੂੰ ਛਾਂਟੀ ਕਰਕੇ ਇੱਧਰ ਰੱਖਾਂਗੇ, ਫਿਰ ਇਹਨਾਂ ਨੂੰ ਧੋ ਕੇ ਪਾਵਾਂਗੇ। ਆਹ ਦੇਖੋ, ਵਿੱਚ ਇਹਨਾਂ ਦੇ ਜਿਹੜੀਆਂ ਆਹ ਗੁਠਲੀਆਂ ਜਿਹੀਆਂ ਰਹਿ ਜਾਂਦੀਆਂ ਨੇ ਵੀ ਉਹ ਨਾ ਵਿੱਚ ਹੋਣ। ਆਹ ਦੇਖੋ, ਜਿਵੇਂ ਆਹ ਹੈ, ਆਹ ਵਿੱਚੋਂ ਐ ਕੱਢਣੀ ਆ। ਆਹ ਦੇਖੋ, ਆਹ ਦੇਖੋ, ਨਿਕਲ ਜੂਗੀ। ਆਹ ਨਿਕਲ ਗਈ। ਫਿਰ ਇਹੋ ਜਿਹੀ ਵੈਸੇ ਇੱਦਾਂ ਰੱਖਣੀ ਆ ਸਾਰੀਆਂ। ਫਿਰ ਇਹਨਾਂ ਨੂੰ ਆਪਾਂ ਧੋਵਾਂਗੇ, ਧੋ ਕੇ ਸੁਕਾ ਕੇ ਫਿਰ ਆਪਾਂ ਇਹਦੇ 'ਚ ਮਸਾਲਾ ਪਾ ਕੇ ਅਚਾਰ ਇਹਦਾ ਪਾਵਾਂਗੇ। ਫਿਰ ਤੁਹਾਨੂੰ ਦੱਸਾਂਗੇ ਕਿਵੇਂ ਪਾਉਣਾ ਹੈਗਾ ਅਚਾਰ। ਤੁਸੀਂ ਸਾਡੀ ਸਾਰੀ ਵੀਡੀਓ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੁਣ ਇਹਨਾਂ ਨੂੰ ਪੂਰੀ ਛਾਂਟੀ ਕਰਕੇ ਇਹ ਚੀਜ਼ ਕੱਢਾਂਗੇ ਵਿੱਚੋਂ। ਆਹ ਚੀਜ਼ ਵਿੱਚ ਨਹੀਂ ਪਾਉਣੀ ਚਾਹੀਦੀ, ਐਵੇਂ ਤੇਲ ਆਪਣਾ ਫਿਰ ਖਰਾਬ ਹੁੰਦਾ। ਆਹ ਚੀਜ਼ ਆਪਾਂ ਸੁੱਟਾਂਗੇ ਵਿੱਚੋਂ ਕੱਢ ਕੇ ਬਸ, ਬਾਕੀ ਸੋਹਣਾ ਸੋਹਣਾ ਕੱਢ ਕੇ ਆਪਾਂ ਨੇ ਉਹ ਪਾ ਲੈਣਾ। ਸਾਡੀ ਵੀਡੀਓ ਸਾਰੇ ਦੇਖਿਆ ਕਰੋ ਤੇ ਅੱਗੇ ਵੀ ਦਿਖਾਇਆ ਕਰੋ ਤੇ ਕਿਵੇਂ ਅਚਾਰ ਪਊਗਾ ਅੰਬ ਦਾ, ਤੁਹਾਨੂੰ ਪਤਾ ਲੱਗ ਜੂਗਾ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਣਾ ਅਚਾਰ ਫਾੜੀਆਂ ਸੁੱਕ ਗਈਆਂ ਨੇ। ਹਾਂਜੀ, ਆ ਦੇਖੋ, ਹੁਣ ਸੁੱਕ ਕੇ ਦੇਖੋ ਕਿੰਨੀ ਸੋਹਣੀਆਂ ਹੋ ਗਈਆਂ ਸੁੱਕ ਕੇ। ਹੁਣ ਇਹਨਾਂ 'ਚ ਪਾਣੀ ਨਹੀਂ ਰਿਹਾ ਹੈਗਾ, ਆਪਾਂ ਨੇ ਸੁਕਾ ਲਈਆਂ, ਇੰਨਾ ਇਹਦੇ 'ਚੋਂ ਕੂੜਾ ਕੱਢਿਆ ਆਪਾਂ ਨੇ। ਆ ਦੇਖੋ, 5 ਕਿੱਲੋ 'ਚੋਂ ਇਹ ਗੁਠਲੀਆਂ ਨਿਕਲ ਜਾਂਦੀਆਂ ਨੇ, ਇਹ ਸੁੱਟਣੀਆਂ ਹੁੰਦੀਆਂ ਨੇ ਇਹ ਤਾਂ। ਹਾਂਜੀ, ਹੁਣ ਆਪਾਂ ਨੇ ਆ ਦੇਖੋ ਜੀ, ਤੇਲ ਕਾੜ੍ਹ ਲਿਆ, ਪੂਰਾ ਉਬਾਲ ਲਿਆ। ਇਹਦੇ ਵਿੱਚ ਲਸਣ ਦੀਆਂ ਗੱਠੀਆਂ ਸੁੱਟੀਆਂ ਥੋੜ੍ਹੀਆਂ ਜਿਹੀਆਂ ਤੇ ਵਿੱਚ ਆਹ ਪਾ ਲਿਆ, ਹਲਦੀ ਪਾ ਲਈ, ਬਸ ਥੋੜ੍ਹੀ ਮੋਟਾ ਹੁਣ ਲੂਣ ਮਿਰਚ ਲੋੜ ਅਨੁਸਾਰ ਪਾ ਦਾਂਗੇ। ਆਹ ਆਪਾਂ ਨੇ ਮਸਾਲਾ ਦਰਦਰਾ ਜਿਹਾ ਪੀਸ ਲਿਆ। ਆਹ ਦੇਖੋ, ਆਹ ਅੱਧਾ ਕੁ ਬਿਨ ਪੀਸਿਆ ਪਾਵਾਂਗੇ ਤੇ ਆਹ ਮਿਰਚੀ ਪਾਵਾਂਗੇ, ਘਰ ਦੀ ਪੀਸੀ ਹੋਈ ਮਿਰਚ ਪਾਵਾਂਗੇ, ਘਰੇ ਤੋੜ ਕੇ ਸੁਕਾ ਕੇ ਪੀਸੀਆਂ ਹੋਈਆਂ ਨੇ, ਉਹ ਪਾਵਾਂਗੇ। ਹੁਣ ਆਪਾਂ ਇਹਨੂੰ ਬਸ ਅਚਾਰ ਦੇ ਵਿੱਚ ਰਲਾ ਦਾਂਗੇ ਸਾਰੇ ਨੂੰ ਠੰਡਾ ਕਰਕੇ, ਠੰਡਾ ਕਰਕੇ ਰਲਾਵਾਂਗੇ। ਜੇ ਆਪਾਂ ਐਵੇਂ ਤੇਲ ਪਾਵਾਂਗੇ ਕੱਚਾ ਤਾਂ ਤੇਲ 'ਚੋਂ ਮੁਸ਼ਕ ਆਉਂਦੀ ਰਹੂਗੀ ਅਚਾਰ 'ਚੋਂ, ਅਚਾਰ ਵਧੀਆ ਨਹੀਂ ਬਣਦਾ ਜੀ। ਜੇ ਆਪਾਂ ਇਹਨੂੰ ਕਾੜ੍ਹ ਕੇ ਪਾਵਾਂਗੇ ਪੂਰਾ, ਇਹਨੂੰ ਕਾੜ੍ਹ ਕੇ ਠੰਡਾ ਕਰਕੇ ਫੇਰ ਪਰਾਤ ਦੇ ਵਿੱਚ ਰਲਾ ਕੇ ਪਾਵਾਂਗੇ, ਫਿਰ ਬਹੁਤ ਵਧੀਆ ਅਚਾਰ ਬਣਦਾ ਹੈ ਤੇ ਆਪਣਾ ਅਚਾਰ ਫਿਰ ਖਰਾਬ ਨਹੀਂ ਹੁੰਦਾ ਹੈਗਾ। ਲੰਮੇ ਸਮੇਂ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਇਹਨੂੰ। ਹਾਂਜੀ, ਹੁਣ ਆਪਾਂ ਪਾਉਣ ਲੱਗੇ ਹਾਂ ਜੀ ਅਚਾਰ। ਆਹ ਦੇਖੋ ਜੀ, ਇਹ ਆਪਣਾ ਬਣ ਗਿਆ ਤੇਲ। ਆਪਾਂ ਨੇ ਇਹਦੇ ਵਿੱਚ ਪਾਤਾ ਲੋੜ ਅਨੁਸਾਰ ਨਮਕ ਤੇ ਮਿਰਚ। ਆਪਾਂ ਨੇ ਡੱਬਾ ਧੋ ਲਿਆ ਅਚਾਰ ਪਾਉਣ ਵਾਸਤੇ, ਇੱਕ ਉਹ ਧੋ ਲਿਆ। ਆਪਾਂ ਨੇ ਪੀਸਿਆ ਹੋਇਆ ਮਿਕਸੀ 'ਚ। ਹੁਣ ਆਪਾਂ ਇਹਨੂੰ ਰਲਾਉਣ ਲੱਗੇ ਹਾਂ ਬਸ। ਹਾਂਜੀ, ਹੱਥ ਤੇ ਆਪਾਂ ਨੇ ਦਸਤਾਨਾ ਹੈ ਨਹੀਂ ਸੀ, ਆਪਾਂ ਨੇ ਇਹ ਚੜ੍ਹਾ ਲਿਆ।
ਥੋੜ੍ਹਾ ਜਿਹਾ ਬਿਨ ਪੀਸਿਆ ਵੀ ਪਾਵਾਂਗੇ, ਇੰਨਾ ਕੁ ਰੱਖ ਲੈਂਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਪਾਂ ਨੇ ਖੁਸ਼ਬੂ ਵਾਸਤੇ ਵਿੱਚ ਲਸਣ ਦੀਆਂ ਗੱਠੀਆਂ ਵੀ ਸਿੱਟੀਆਂ ਸੀ। ਆਪਾਂ ਨੇ ਅੱਜ ਹੀ ਅਚਾਰ ਲਿਆ ਸੀ, ਅੰਬ ਲਏ ਸੀ, ਆਪਾਂ ਨੇ ਅੱਜ ਹੀ ਇਹ ਪਾ ਤਾ, ਸੁਕਾ ਕੇ, ਧੁੱਪ ਲਵਾ ਕੇ, ਧੋ ਕੇ। ਚੈਨਲ ਸਾਡਾ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਹ ਤੁਸੀਂ ਸਾਰੇ ਦੇਖੋ ਕਿਵੇਂ ਆਪਾਂ ਨੇ ਅਚਾਰ ਬਣਾਇਆ, ਕਿਵੇਂ ਬਣਦਾ ਹੈ। ਖਾਣ ਨੂੰ ਵੀ ਦਿਲ ਕਰੂਗਾ ਤੁਹਾਡਾ, ਇੰਨਾ ਵਧੀਆ ਬਣੂਗਾ। ਚਾਹੇ ਤੁਸੀਂ 5 ਸਾਲ ਤੱਕ ਰੱਖ ਲਓ, ਫਿਰ ਵੀ ਖਰਾਬ ਨਹੀਂ ਹੁੰਦਾ ਹੈਗਾ, ਜਦੋਂ ਆਪਾਂ ਐਵੇਂ ਦੇ ਪਾਉਂਦੇ ਹਾਂ, ਐਵੇਂ ਦਾ ਅਚਾਰ ਬਣਾਉਂਦੇ ਹਾਂ। ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ ਸਾਡੀ ਵੀਡੀਓ, ਤੇ ਕਮੈਂਟ ਕਰਕੇ ਤੇ ਜ਼ਰੂਰ ਦੱਸਣਾ ਸਾਨੂੰ, ਕਿਹਨੂੰ ਕਿਹਨੂੰ ਵਧੀਆ ਲੱਗਦੀ ਹੈ, ਕਿਹਨੂੰ ਕਿਹਨੂੰ ਨਹੀਂ ਵਧੀਆ ਲੱਗਦੀ। ਆਹ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਹੁਣ ਇਹਦਾ ਅਚਾਰ ਦਾ। ਥੋੜ੍ਹਾ ਥੋੜ੍ਹਾ ਰਹਿ ਗਿਆ, ਆਪਾਂ ਇਹ ਵੀ ਪਾ ਦੇਣਾ। ਤਾਂ ਕੋਈ ਨਾ ਸਟੈਂਡ ਨਹੀਂ ਹੈਗਾ ਕਿ ਆਪਾਂ ਮੋਬਾਈਲ ਫੜਾ ਦਈਏ ਕਿਸੇ ਨੂੰ। ਮੋਬਾਈਲ ਸਟੈਂਡ 'ਤੇ ਰੱਖ ਕੇ ਤੇ ਫਿਰ ਵਧੀਆ ਬਣਦੀ ਵੀਡੀਓ, ਹੋਰ ਵਧੀਆ ਬਣਦੀ। ਕਈ ਵਾਰੀ ਆਪਣੇ ਕੋਲ ਸਬਜ਼ੀ ਨਹੀਂ ਬਣੀ ਹੁੰਦੀ, ਆਪਾਂ ਇਹ ਖਾ ਸਕਦੇ ਹਾਂ। ਸਬਜ਼ੀ ਨਹੀਂ ਹੁੰਦੀ ਤਾਂ ਆਪਾਂ ਅਚਾਰ ਨਾਲ ਰੋਟੀ ਖਾ ਸਕਦੇ ਹਾਂ। ਇਸ ਕਰਕੇ ਆਪਣੇ ਕੰਮ ਆ ਜਾਂਦਾ। ਕੋਈ ਪ੍ਰਾਹੁਣਾ ਧਰਾਹੁਣਾ ਆ ਜਾਂਦਾ ਤਾਂ ਵੀ ਅਚਾਰ ਮੰਗਦਾ ਹੈ। ਤੇ ਆਪਾਂ ਉਹਨੂੰ ਰੱਖਦੇ ਹਾਂ ਤੇ ਖਾ ਕੇ ਪਤਾ ਲੱਗਦਾ ਵੀ ਕਿੰਨਾ ਟੇਸਟੀ ਹੈ।
ਹਾਂਜੀ, ਨਾਲੇ ਆਪਾਂ ਬਾਹਲਾ ਤੇਲ ਨਹੀਂ ਪਾਇਆ ਦੇਖੋ ਜੀ, ਕਿਉਂਕਿ ਆਪਾਂ ਨੇ ਇਹ ਨਹੀਂ ਹੈਗਾ ਵੀ ਬਾਹਲਾ ਉੱਪਰ ਦੀ ਫਿਰਦਾ ਤੇਲ, ਸੁੱਕਾ ਸੁੱਕਾ ਅਚਾਰ ਹੋਊਗਾ ਆਪਣਾ, ਬਸ ਐਂ ਹੋਊਗਾ। ਦੋ ਕੁ ਦਿਨਾਂ 'ਚ ਹੀ ਖਾਣ ਵਾਲਾ ਹੋ ਜਾਊਗਾ। ਹਾਂਜੀ, ਕਿਹਨੂੰ ਕਿਹਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਜ਼ਰੂਰ ਦੱਸਿਓ। ਹੁਣ ਆਪਾਂ ਬਾਕੀ ਹੱਥਾਂ ਨਾਲ ਰਲਾਵਾਂਗੇ। ਚਲੋ, ਚਲੋ ਤਾਂ ਹੋ ਗਿਆ। ਹਾਂਜੀ, ਸਾਡਾ ਅਚਾਰ ਦੇਖ ਕੇ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਿਆ। ਸਾਰਿਆਂ ਨੇ ਟੇਸਟ ਕਰਕੇ ਦੱਸਣਾ ਕਿ ਵਧੀਆ ਕਿ ਨਹੀਂ। ਖਾਓ ਜੀ ਸਾਰੇ। ਜੇ ਵਧੀਆ ਲੱਗੀ ਸਾਡੀ ਵੀਡੀਓ, ਜ਼ਰੂਰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਹਾਂਜੀ, ਹੁਣ ਆਪਣਾ ਬਣ ਗਿਆ ਜੀ ਅਚਾਰ। ਤੁਹਾਨੂੰ ਕਿੰਨਾ ਕੁ ਟੇਸਟੀ ਲੱਗਦਾ ਅਚਾਰ?
ਬਹੁਤ ਵਧੀਆ।
ਦੇਖੋ, ਕਿੰਨਾ ਸੋਹਣਾ ਲੱਗਦਾ ਨਾ। ਮੈਂ ਵੀ ਭਰ ਦਾਂਗੀ ਥੋੜ੍ਹਾ ਥੋੜ੍ਹਾ। ਮੇਰਾ ਬਣਾਇਆ ਹੋਇਆ ਅਚਾਰ ਵਧੀਆ ਹੁੰਦਾ?
ਵਧੀਆ ਹੁੰਦਾ।
ਹਾਂਜੀ?
ਵਧੀਆ ਹੁੰਦਾ।
ਅੱਛਾ ਜੀ, ਸਾਰੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਜੇ ਤੁਹਾਨੂੰ ਵਧੀਆ ਲੱਗੀ ਵੀਡੀਓ। ਤੇ ਆਪਣਾ ਅਚਾਰ ਬਣ ਗਿਆ, ਆਪਾਂ ਪਾਉਣ ਲੱਗੇ ਹਾਂ ਡੱਬਾ ਸੁਕਾ ਕੇ ਡੱਬੇ ਦੇ ਵਿੱਚ। ਇਹਦੇ ਵਿੱਚ ਆ ਜੂਗਾ, ਦੇਖੋ, ਸੁੱਕਾ ਸੁੱਕਾ ਅਚਾਰ ਹੈ ਜੀ, ਖਰਾਬ ਨਹੀਂ। ਆਪਾਂ ਨੇ ਹੱਥ ਜਮੀ ਨਹੀਂ ਲਾਇਆ ਅਚਾਰ ਨੂੰ, ਬਸ ਏਦਾਂ ਹੀ ਪਾ ਦਿੱਤਾ। ਚੁੱਕ ਕੇ ਕੁੱਟਣੇ ਨੂੰ। ਹਾਂਜੀ, ਆਪਾਂ ਨੇ ਸਵੇਰੇ ਅੰਬ ਲਏ ਸੀ ਦਸੇਰੀ, ਆਪਾਂ ਨੇ ਦੁਪਹਿਰੇ ਦੁਪਹਿਰੇ ਉਹ ਸੁਕਾ ਤੇ। ਸੁਕਾਉਣ ਤੋਂ ਬਾਅਦ ਉਹਨਾਂ ਦਾ ਮਸਾਲਾ ਆਪਾਂ ਨੇ ਤਿਆਰ ਕਰ ਲਿਆ, ਕਲੌਂਜੀ, ਜੀਰਾ, ਸੌਂਫ, ਕਾਲੀ ਮਿਰਚ, ਫਿਰ ਥੋੜ੍ਹੀ ਲਾਲ ਮਿਰਚ ਪੀਸ ਕੇ ਵਿੱਚ ਪਾ ਤੀ। ਅਤੇ ਫਿਰ ਆਪਾਂ ਨੇ ਦੁਪਹਿਰੇ ਇੱਕ ਫਰਾਈ ਪੈਨ ਤੇਲ ਦਾ ਕਰਕੇ ਵਿੱਚ ਪਾ ਤਾ ਕਾੜ੍ਹ ਕੇ, ਅਤੇ ਸਾਰਾ ਲੂਣ ਮਿਰਚ ਪਾ ਤਾ। ਬਸ ਪਾ ਤਾ, ਅਚਾਰ ਆਪਣਾ ਤਿਆਰ ਹੋ ਗਿਆ ਜੀ ਖਾਣ ਲਈ। ਵੈਸੇ ਦੋ ਦਿਨਾਂ ਤੋਂ ਹੁਣ ਹੋ ਜਾਊਗਾ ਆਪਣਾ ਅਚਾਰ ਖਾਣ ਵਾਸਤੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦੇਣਾ ਜੀ। ਇਹ ਆਪਾਂ ਨੇ ਥੋੜ੍ਹਾ ਜਿਹਾ ਮਿੱਠਾ ਅਚਾਰ ਵੀ ਪਾ ਤਾ, ਇਹਦੇ 'ਚ ਆਪਾਂ ਨੇ ਸ਼ੱਕਰ ਪਾ ਤੀ, ਕੁਛ ਆਪਾਂ ਨੇ ਲੂਣ ਮਿਰਚ ਵਾਲਾ ਕਰਾਰਾ ਅਚਾਰ ਪਾ ਤਾ। ਜਿਹਨੂੰ ਜਿਹਨੂੰ ਵਧੀਆ ਲੱਗਿਆ ਦੱਸ ਦੇਣਾ ਜੀ। ਕੋਈ ਟਾਈਮ ਨਹੀਂ ਲੱਗਦਾ ਹੈਗਾ ਅਚਾਰ ਪਾਉਣ ਤੇ। ਵੈਸੇ ਹੁਣ ਅੰਬ ਆਏ ਨੇ, ਇਹਨਾਂ ਦੀ ਰੁੱਤ ਆਈ ਹੈ ਤੇ ਲੈ ਲੈਣਾ ਚਾਹੀਦਾ ਤੇ ਪਾ ਲਓ।
ਤੇ 100 ਕੁ ਰੁਪਏ ਦਾ ਵਿੱਚ ਮਸਾਲਾ ਪੈ ਜਾਂਦਾ। ਬਸ ਵਧੀਆ ਅਚਾਰ ਬਣ ਜਾਂਦਾ। ਆਪਣੇ ਘਰ ਦੇ ਵਰਗੀ ਥੋੜ੍ਹਾ ਰੀਸ ਹੁੰਦੀ ਆ। ਆਪਾਂ ਮੁੱਲ ਦਾ ਲੈਂਦੇ ਹਾਂ, ਉਹ ਪੈਰਾਂ ਨਾਲ ਬਣਾਉਂਦੇ ਨੇ, ਪਤਾ ਨਹੀਂ ਕਿਵੇਂ ਬਣਾਉਂਦੇ ਨੇ। ਆਪਣੇ ਸਾਹਮਣੇ ਤਾਂ ਪੈਂਦਾ ਨਹੀਂ ਨਾ ਉਹ, ਪਤਾ ਨਹੀਂ ਕਿਵੇਂ ਕਿਵੇਂ ਬਣਾਉਂਦੇ ਨੇ, ਇੰਨੀ ਸਫਾਈ ਨਹੀਂ ਹੁੰਦੀ ਉਹ 'ਚ। ਤੇ ਘਰੇ ਬਣਾਉਣਾ ਚਾਹੀਦਾ ਹਰ ਇੱਕ ਨੂੰ ਅਚਾਰ। ਜਿਵੇਂ ਵੇਲੇ ਕੁ ਵੇਲੇ ਰੋਟੀ ਨਾ ਖਾਣਾ ਹੋਵੇ ਆਪਾਂ ਨੇ, ਸਬਜ਼ੀ ਸੁਬਜ਼ੀ ਨਾ ਹੋਵੇ, ਫਿਰ ਉਦੋਂ ਆਪਾਂ ਖਾ ਸਕਦੇ ਹਾਂ। ਜਿਵੇਂ ਸਬਜ਼ੀ ਸੁਬਜ਼ੀ ਨਹੀਂ ਹੁੰਦੀ ਹੈਗੀ, ਕਈ ਵਾਰੀ ਕੋਈ ਗੈਸਟ ਆ ਜਾਂਦਾ, ਉਹਨੂੰ ਵੀ ਆਪਾਂ ਰੱਖ ਸਕਦੇ ਹਾਂ, ਨਾਲ ਮੱਖਣੀ ਰੱਖ ਸਕਦੇ ਹਾਂ, ਅਚਾਰ ਰੱਖ ਸਕਦੇ ਹਾਂ। ਖਾ ਲਓ ਜੀ, ਜਿਹਨੂੰ ਜਿਹਨੂੰ ਵਧੀਆ ਲੱਗਦਾ, ਵੀਡੀਓ ਲਾਈਕ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਦੇਣਾ ਜੀ।